ਸਤਿ ਸ਼੍ਰੀ ਅਕਾਲ ਦੋਸਤੋ, Aah Chak Jawab ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ। ਤੇ ਦੋਸਤੋ, ਵੱਡੀਆਂ ਖਬਰਾਂ ਮੈਂ ਲੈ ਕੇ ਹਾਜ਼ਰ ਹੋ ਚੁੱਕਿਆ ਤੇ ਵੱਡੀਆਂ ਖਬਰਾਂ ਦੇ ਵਿੱਚ ਆਪਾਂ ਗੱਲਬਾਤ ਕਰੀਏ ਤੇ ਅੱਜ ਪੰਜਾਬ ਦੇ ਵਿੱਚ ਜਿੱਥੇ ਚੱਪੇ ਚੱਪੇ ਦੇ ਉੱਪਰ ਵੱਡੀ ਚੌਕਸੀ ਵਧਾ ਦਿੱਤੀ ਹੈ, ਉੱਥੇ ਹੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਕੱਲ ਜਿਹੜੇ ਕਿ ਹਾਲਾਤ ਕਾਫੀ ਗੰਭੀਰ ਹੋ ਗਏ ਸੀ। ਇਹ ਗੰਭੀਰ ਹਾਲਾਤਾਂ ਨੂੰ ਦੇਖਦੇ ਹੋਏ ਜਿੱਥੇ ਪਾਕਿਸਤਾਨ ਤੇ ਭਾਰਤ ਦੇ ਵਿੱਚ ਫੌਜੀ ਕਾਰਵਾਈਆਂ ਹੋਣ ਲੱਗ ਪਈਆਂ ਸੀ, ਉੱਥੇ ਏਅਰਪੋਰਟ ਤੋਂ ਲੈ ਕੇ ਬੜਾ ਕੁਝ ਬੰਦ ਹੋ ਗਿਆ ਸੀ, ਪਰ ਲੋਕਾਂ ਨੂੰ ਲੱਗਦਾ ਸੀ ਸ਼ਾਇਦ ਜੰਗ ਲੱਗੂਗੀ। ਪਰ ਹੁਣ ਜਿਹੜੀ ਵੱਡੀ ਖਬਰ ਹੈ, ਇੱਕ ਸਵਾਲ ਮੈਂ ਭਗਨਾ ਜੀ ਤੋਂ ਪੁੱਛਣਾ ਚਾਹੁੰਦਾ ਕਿ ਬਾਰਡਰ ਦੇ ਉੱਪਰ ਸਖਤਾਈ ਹੋ ਗਈ ਤੇ ਭਗਨਾ ਜੀ ਕੀ ਕਹੋਗੇ ਜੀ? ਚੱਪੇ ਚੱਪੇ ਦੇ ਉੱਪਰ ਪੁਲਿਸ ਤੈਨਾਤ ਕਰ ਦਿੱਤੀ ਗਈ ਹੈ ਤੇ ਇਹ ਪੁਲਿਸ ਚੱਪੇ ਚੱਪੇ ਤੇ ਕਿਉਂ ਤੈਨਾਤ ਕੀਤੀ ਗਈ ਹੈ ਤੇ ਇਹ ਪੁਲਿਸ ਤੋਂ ਬਚਣ ਦੇ ਕੀ ਢੰਗ ਹੈ ਜੀ?
ਕਾਕਾ ਜੀ Aah Chak Jawab. ਉਹ ਕਾਕਾ ਇਹ ਸੇਫਟੀ ਵਾਸਤੇ ਲਾਈ ਆ ਪੁਲਿਸ, ਚਾਹੇ ਉਹ ਪੰਜਾਬ ਵਾਲੇ ਪਾਸੇ ਗੱਲ ਕਰ ਲਈਏ, ਚਾਹੇ ਪਾਕਿਸਤਾਨ ਵਾਲੇ ਪੰਜਾਬ ਵਾਲੇ ਪਾਸੇ ਗੱਲ ਕਰ ਲਈਏ। ਬਾਕੀ ਪੁੱਤ ਗੱਲ ਇਹ ਆ ਵੀ ਜਦੋਂ ਕਿਤੇ ਕੋਈ ਆਤੰਕਵਾਦੀ ਆ ਗਿਆ ਨਾ ਇਹਨਾਂ ਦੇ ਕੋਲੇ, ਇਹਨਾਂ ਤੋਂ ਭਾਈ ਬੰਦਿਆਂ ਨੂੰ ਛੱਡੋ, ਇਹਨਾਂ ਤੋਂ ਤਾਂ ਆਪਦੇ ਢਿੱਡ ਨਹੀਂ ਸੰਭਾਲ ਹੋਣੇ। ਬਾਕੀ ਦੂਜੀ ਗੱਲ ਆਏ ਆ ਬਈ ਜੇ ਨਾਕਾ ਲੱਗਿਆ ਹੋਇਆ ਤਾਂ ਚੁੱਪ ਕਰਕੇ 500 ਵਾਲਾ ਪੱਤਾ ਦਓ ਤੇ ਆਰਾਮ ਨਾਲ ਨਿਕਲ ਜਾਓ।
ਭਗਨਾ ਜੀ, ਵੈਸੇ ਗੱਲ ਸਹੀ ਹੈ, ਇਹ ਢੁਕਦਾ ਚੜ੍ਹਦੇ ਪੰਜਾਬ ਤੇ ਉੱਤਰਦੇ ਪੰਜਾਬ ਵਾਲੇ ਪਾਸੇ ਹੀ ਹੈ ਤੇ ਉਧਰ ਪਾਕਿਸਤਾਨੀ ਚੱਲਦੇ ਤੇ ਇੱਧਰਲੇ ਪਾਸੇ ਇੰਡੀਅਨ ਚੱਲਦੇ ਆ। ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਜਿਹੜੀ ਨਿਕਲ ਕੇ ਆ ਰਹੀ ਆ। ਪਾਕਿਸਤਾਨ ਦੇ ਪ੍ਰਧਾਨ ਮੰਤਰੀ imran khan ਸਾਹਿਬ ਨੇ ਇੱਕ ਵੱਡਾ ਬਿਆਨ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਯੁੱਧ ਨਹੀਂ ਚਾਹੁੰਦਾ, ਪਾਕਿਸਤਾਨ ਸ਼ਾਂਤੀ ਚਾਹੁੰਦਾ। ਤੇ ਭਗਨਾ ਜੀ, ਆ ਦਓ ਜਵਾਬ। imran khan ਸਾਹਿਬ ਕਹਿੰਦੇ ਵੀ ਅਸੀਂ ਯੁੱਧ ਨਹੀਂ ਚਾਹੁੰਦੇ, ਅਸੀਂ ਤਾਂ ਭਾਈ ਸ਼ਾਂਤੀ ਚਾਹੁੰਦੇ ਆ।
ਕਾਕਾ ਜੀ Aah Chak Jawab. ਕਹਿੰਦੇ ਉਹਨਾਂ ਵਾਲਾ ਤਾਂ ਭਾਈ ਬਹੁਤ ਪੜ੍ਹਿਆ ਲਿਖਿਆ, ਚੰਗੀ ਡਿਗਰੀਆਂ ਡੁਗਰੀਆਂ ਕੀਤੀਆਂ ਹੋਈਆਂ, ਤਾਂ ਹੀ ਦੇਖ ਲਓ ਜੰਗ ਨਾ ਕਰਕੇ ਉਹ ਭਾਈ ਆਪਣੇ ਦੇਸ਼ ਨੂੰ ਚੰਗੇ ਪਾਸੇ ਲਿਜਾਣ ਦੇ ਚੱਕਰ ਦੇ ਵਿੱਚ ਆ। ਤੇ ਸਾਡੇ ਵਾਲਿਆਂ ਦਾ ਤਾਂ ਤੈਨੂੰ ਪਤਾ ਹੀ ਆ ਪੁੱਤ, ਫਿਰ ਐਜੂਕੇਸ਼ਨ ਦਾ ਵੱਡਾ ਫਰਕ ਪੈ ਜਾਂਦਾ। ਸਾਡੇ ਮੁਲਕ ਦੇ ਵਿੱਚ ਤਾਂ ਦੇਖ ਲੈ ਸਿੱਖਿਆ ਮੰਤਰੀ 5 ਪੜ੍ਹਿਆ ਲੱਗ ਜਾਂਦਾ।
ਗੱਲ ਵੈਸੇ ਭਗਨਾ ਜੀ ਤੁਹਾਡੀ ਸਹੀ ਹੈ। ਆ ਕਈ ਸੋਸ਼ਲ ਮੀਡੀਆ ਦੇ ਅਖਬਾਰ ਤਾਂ ਐਡੇ ਕੁ ਖਤਰਨਾਕ ਹੈ ਨਾ ਜੀ, ਕਿਸੇ ਦੇ ਪੈਰ 'ਚ ਕੰਡਾ ਵੀ ਲੱਗ ਜੇ, ਉਹ ਕੰਡਾ ਲੱਗਣ ਦੀਆਂ ਖਬਰਾਂ ਵੀ ਛਾਪ ਦਿੰਦੇ ਆ ਵੀ ਫਲਾਣੇ ਦੇ ਪੈਰ 'ਚ ਲੱਗਿਆ ਕੰਡਾ, ਤੇ ਜੇ ਕਿਸੇ ਦੇ ਮੱਝ ਨੇ ਕਿਸੇ ਦੇ ਘਰ ਦੇ ਬਾਹਰ ਚ ਗੋਹਾ ਕਰਤਾ, ਗੋਹੇ ਦੀ ਖਬਰ ਵੀ ਲਾ ਦਿੰਦੇ ਆ ਦੋਸਤੋ। ਪਰ ਹੁਣ ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਹਾਂ। ਅਗਲੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ, ਪਾਕਿਸਤਾਨ ਨੇ ਐਲਾਨ ਕੀਤਾ ਕੱਲ, ਉਹ ਕਹਿੰਦੇ ਜੀ ਭਾਰਤ ਦਾ ਇੱਕ ਫੌਜੀ ਜਿਹੜਾ ਪਾਇਲਟ ਸੀ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਸ ਗੱਲ ਦੀ ਪਾਕਿਸਤਾਨ ਵਾਲਿਆਂ ਨੇ ਪੁਸ਼ਟੀ ਕੀਤੀ ਤੇ ਜਦੋਂ ਇਹ ਖਬਰ ਨਿਕਲ ਕੇ ਬਾਹਰ ਆਈ ਤਾਂ ਭਾਰਤ ਵਾਲਿਆਂ ਨੇ ਕਿਹਾ, ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਇਸ ਗੱਲ ਦੀ ਜਾਂਚ ਕਰਾਂਗੇ। ਭਗਨਾ ਜੀ, ਕੀ ਕਹੋਗੇ ਜੀ? ਪਾਕਿਸਤਾਨ ਵਾਲੇ ਤਾਂ ਕਹਿੰਦੇ ਜੀ ਅਸੀਂ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਭਾਰਤ ਵਾਲੇ ਕਹਿੰਦੇ ਜੀ ਅਸੀਂ ਹਲੇ ਜਾਂਚ ਕਰਾਂਗੇ।
ਕਾਕਾ ਜੀ, Aah Chak Jawab. ਪਾਕਿਸਤਾਨ ਵਾਲਿਆਂ ਨੇ ਭਾਈ ਉਹ ਪਾਇਲਟ ਦੀ ਵੀਡੀਓ ਪਾਈ ਆ, ਜਿਹਦੇ ਚ ਉਹਦੇ ਨਾਲ ਗੱਲਾਂ ਬਾਤਾਂ ਕਰਦੇ, ਨਾਲੇ ਚਾਹ ਪਿਲਾਉਂਦੇ ਆ। ਆਪਣੇ ਇੰਡੀਆ ਵਾਲਿਆਂ ਵਾਂਗੂ ਨਹੀਂ, ਦੋ ਵੱਡੇ ਸਟ੍ਰਾਈਕ ਕਰਕੇ ਵੀ ਦੇਖ ਲਓ, ਹੁਣ ਤੱਕ ਲੋਕਾਂ ਨੂੰ ਵੀਡੀਓ ਨਹੀਂ ਪਾ ਕੇ ਦਿਖਾਈ, ਤੇ ਇਹ ਕਹਿ ਲਓ ਵੀ ਹਵਾ 'ਚ ਤੀਰ ਚੱਲੀ ਜਾਂਦੇ ਆ।
ਵੈਸੇ ਭਗਨਾ ਜੀ ਗੱਲ ਸਹੀ ਹੈ ਜੀ, ਹਵਾ 'ਚ ਤੀਰ ਵੀ ਕੋਈ ਉਹ ਚਲਾ ਸਕਦਾ, ਹਰੇਕ ਬੰਦੇ ਦੇ ਵੱਸ ਦੇ ਨਹੀਂ ਹੁੰਦੇ ਹਵਾ 'ਚ ਤੀਰ ਚਲਾਉਣੇ। ਪਰ ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰੀਏ ਜਲਦੀ ਜਲਦੀ। ਅਗਲੀ ਖਬਰ ਜਿਹੜੀ ਨਿਕਲ ਕੇ ਆਈ ਆ, ਕੱਲ ਵੱਡੀ ਸੁਰਖੀਆਂ ਦੇ ਵਿੱਚ ਬਣੀ ਹੋਈ ਸੀ ਤੇ ਪ੍ਰਸ਼ਾਸਨ ਵੱਲੋਂ ਇੱਕ ਵੱਡਾ ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਹਜੇ ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਪਿੰਡਾਂ ਨੂੰ ਖਾਲੀ ਕਰਨ ਦਾ ਆਦੇਸ਼ ਸਾਡੇ ਕੋਲ ਆਇਆ ਨਹੀਂ। ਅਸੀਂ ਪਿੰਡ ਕਿਵੇਂ ਖਾਲੀ ਕਰਾ ਲਈਏ? ਅਸੀਂ ਹਾਲੇ ਖਾਲੀ ਨਹੀਂ ਕਰਾ ਸਕਦੇ ਪਿੰਡ। ਭਗਨਾ ਜੀ, ਇਹ ਬਾਰਡਰ ਦੇ ਨਾਲ ਜਿਹੜੇ ਪਿੰਡ ਪੈਂਦੇ ਜੀ, ਕਹਿੰਦੇ ਜੀ ਇਹ ਪਿੰਡ ਖਾਲੀ ਕਰਾਉਣ ਦਾ ਆਦੇਸ਼ ਜਾਰੀ ਨਹੀਂ ਹੋਇਆ ਜੀ, ਤੇ ਜੇ ਜਾਰੀ ਹੋ ਗਿਆ ਜਾਂ ਨਹੀਂ ਹੋਇਆ ਫਿਰ ਇਹਦਾ ਨੁਕਸਾਨ ਕਿਸ ਨੂੰ ਕਿਸ ਪਾਸੇ ਹੋਊਗਾ ਜੀ? ਇਹਦਾ ਹੱਲ ਕੀ ਹੈ ਜੀ?
ਕਾਕਾ ਜੀ, Aah Chak Jawab. ਉਹ ਪਾਕਿਸਤਾਨ ਨੂੰ ਸਰਹੱਦ ਕੱਲੀ ਪੰਜਾਬ ਨੂੰ ਨਹੀਂ ਲੱਗਦੀ, ਗੁਜਰਾਤ ਨੂੰ ਵੀ ਲੱਗਦੀ ਆ। ਖਤਰਾ ਭਾਈ ਉੱਥੇ ਬਿਲਕੁਲ ਨਹੀਂ ਕਹਿੰਦੇ ਹੈਗਾ।
ਵੈਸੇ ਯਾਰ ਗੱਲ ਭਗਨਾ ਜੀ ਤੁਹਾਡੀ ਬਿਲਕੁਲ ਸਹੀ ਹੈ, ਸੋਚ ਵਿਚਾਰ ਕੇ ਜੇ ਦੇਖਿਆ ਜਾਵੇ ਤਾਂ ਕੁਝ ਕੁਝ ਇਹ ਗੱਲਾਂ ਰਲਦੀਆਂ ਮਿਲਦੀਆਂ। ਪਰ ਉੱਥੇ ਹੀ ਭਗਨਾ ਜੀ ਇੱਕ ਸਵਾਲ ਮੈਂ ਹੋਰ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਪਰਸਨਲੀ। ਬਈ ਹੁਣ ਸਰਜੀਕਲ ਸਟ੍ਰਾਈਕ ਹੋਈ, ਸਰਜੀਕਲ ਸਟ੍ਰਾਈਕ ਦੇ ਵਿੱਚ ਭਾਰਤ ਨੇ ਪਾਕਿਸਤਾਨ ਨਾਲ ਬੰਬਾਰੀ ਕੀਤੀ ਹੈ, ਪਾਕਿਸਤਾਨ ਵਾਲੇ ਭਾਰਤ ਵੱਲ ਬੰਬਾਰੀ ਕੀਤੀ ਹੈ, ਤੇ ਕੁੱਲ ਮਿਲਾ ਕੇ ਜੇ ਹੁਣ ਦੇਖਿਆ ਜਾਵੇ ਤਾਂ ਹੁਣ ਮੌਜੂਦਾ ਹਾਲਾਤਾਂ ਨੂੰ ਜੇਕਰ ਆਪਾਂ ਦੇਖੀਏ, ਜਿੱਥੇ ਪਾਕਿਸਤਾਨ ਵੱਲੋਂ ਗੱਲਬਾਤ ਦੀ ਪੇਸ਼ਕਸ਼ ਹੋ ਗਈ, ਉੱਥੇ ਹੀ ਭਾਰਤ ਵਾਲੇ ਵੀ ਥੋੜੇ ਨਰਮ ਪੈ ਗਏ। ਵਿਪਨ ਰਾਵਤ ਵੀ ਕਹਿੰਦੇ ਜੀ ਮੋਦੀ ਸਾਹਿਬ ਨੂੰ ਮਿਲਣ ਗਏ ਸੀ। ਤੇ ਭਗਨਾ ਜੀ ਹੁਣ ਮਤਲਬ ਤਾਜ਼ਾ ਹਾਲਾਤ ਕੀ ਆ ਜੀ? ਤੇ ਹੁਣ ਪੰਜਾਬ ਦੇ ਲਾਗਲੇ ਪਿੰਡਾਂ ਦੇ ਤੇ ਪਾਕਿਸਤਾਨ ਦੇ ਬਾਰਡਰ ਦੇ ਨਾਲ ਦੇ ਪਿੰਡਾਂ 'ਚ ਕੀ ਮਾਹੌਲ ਆ ਜੀ?
ਕਾਕਾ ਜੀ, Aah Chak Jawab. ਕਹਿੰਦੇ ਭਾਰਤ ਨੇ ਬੰਬ ਸੁੱਟੇ ਤੇ ਵਿਰੋਧੀ ਕਹਿੰਦੇ ਕੋਈ ਬੰਦਾ ਉੱਥੇ ਮਰਿਆ ਨਹੀਂ, ਤੇ ਪਾਕਿਸਤਾਨ ਦੇ ਨਾਲ ਕਹਿੰਦੇ ਜੰਗ ਵੀ ਖਤਮ ਹੋ ਗਈ, ਗੱਲਬਾਤ ਹੋਊਗੀ, ਲੋਕ ਵੀ ਖੁਸ਼ ਹੋ ਗਏ ਦੇਖ ਲੈ, ਤੇ ਇਹ ਵੋਟਾਂ ਵੀ ਇਕੱਠੀਆਂ ਹੋ ਗਈਆਂ ਤੇ ਲੀਡਰ ਵੀ ਖੁਸ਼ ਹੋ ਗਏ।
ਸਹੀ ਗੱਲ ਹੈ ਭਗਨਾ ਜੀ, ਇਹ ਲੀਡਰ ਕਈ ਵਾਰ ਆਪਣੀ ਸਿਆਸਤ ਚਲਾਉਣ ਦੇ ਮਾਰੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਕੱਢ ਕੇ ਬਾਹਰ ਲੈ ਆਉਂਦੇ ਆ। ਸੋ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਕਾਫੀ ਦੇਖ ਰਹੇ ਹਾਂ ਇਸ ਤਰ੍ਹਾਂ ਦੀ ਗੱਲਾਂ ਬਾਤਾਂ, ਜਿਹੜੇ ਕਿ ਵੱਡੇ ਲੀਡਰਾਂ ਵੱਲੋਂ ਵੱਡੇ ਬਿਆਨ ਦਿੱਤੇ ਜਾ ਰਹੇ ਆ। ਪਰ ਉੱਥੇ ਹੀ ਦੋਸਤੋ, ਹੁਣ ਜੰਗ ਤੋਂ ਥੋੜਾ ਜਿਹਾ ਦੂਰ ਹਟ ਕੇ ਆਪਾਂ ਪੰਜਾਬ ਦੀ ਸਿਆਸਤ ਦੇ ਵਿੱਚ ਚੱਲੀਏ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਕੱਲ ਇੱਕ ਵੱਡਾ ਫੈਸਲਾ ਵੀ ਲਿਆ ਗਿਆ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਮਾਈ ਭਾਗੋ ਸਕੀਮ ਦੇ ਤਹਿਤ ਸਕੂਲ ਦੀਆਂ ਵਿਦਿਆਰਥਣਾਂ ਨੂੰ ਸਾਈਕਲ ਵੰਡੇ ਗਏ। ਭਗਨਾ ਜੀ, ਮਾਈ ਭਾਗੋ ਸਕੀਮ ਦੇ ਤਹਿਤ ਆ ਵਿਦਿਆਰਥਣਾਂ ਨੂੰ ਸਾਈਕਲ ਵੰਡੇ ਆ ਜੀ ਕੈਪਟਨ ਅਮਰਿੰਦਰ ਸਿੰਘ ਨੇ, ਦਓ ਜਵਾਬ।
Aah Chak Jawab. ਉਹ ਕਾਕਾ ਜੀ, ਅੱਜ ਇਹਨਾਂ ਨੂੰ ਮਾਈ ਭਾਗੋ ਸਕੀਮ ਯਾਦ ਆ ਗਈ। ਓਹੋ, ਅੱਛਾ ਅੱਛਾ, ਲੋਕ ਸਭਾ ਦੀਆਂ ਵੋਟਾਂ ਨੇੜੇ ਆ ਗਈਆਂ ਪੁੱਤ। ਹਜੇ ਤਾਂ ਹੋਰ ਬੜੀਆਂ ਸਕੀਮਾਂ ਜਿਹੜੀਆਂ ਭਾਈ ਇਹਨਾਂ ਨੇ ਲਾਂਚ ਕਰਨੀਆਂ।
<laughs> ਸਹੀ ਗੱਲ ਹੈ ਭਗਨਾ ਜੀ, ਇਹ ਕਾਂਗਰਸੀ ਮੰਤਰੀਆਂ ਨੇ ਦੇਖ ਲਓ ਕਿੱਡਾ ਹੌਸਲਾ ਕਰਕੇ ਸਾਈਕਲ ਵੰਡੇ ਦਿੱਤੇ ਜੀ ਹਾਰ ਕੇ। ਚਲੋ ਖੈਰ, ਬੜੀ ਖੁਸ਼ੀ ਦੀ ਗੱਲ ਹੈ, ਪਰ ਕਿ ਮੈਨੂੰ ਥੋੜਾ ਡਰ ਵੀ ਭਗਨਾ ਹੀ ਲੱਗੀ ਜਾਂਦਾ ਵੀ ਕਿਤੇ ਸਾਈਕਲ ਵਾਪਸ ਵੀ ਨਾ ਲੈ ਲੈਣ ਜੀ, ਕਿਉਂਕਿ ਕਈ ਵਾਰ ਇਹ ਹੁੰਦਾ ਜੀ ਇਧਰਲੇ ਪਾਸੇ ਨੂੰ ਕਰਕੇ ਫੋਟੋ ਖਿਚਾਈ ਤੇ ਪਿੱਛੇ ਨੂੰ ਘੁਮਾ ਕੇ ਫੇਰ ਉਹੀ ਸਾਈਕਲ ਅੱਗੇ ਆਈ। ਇਸ ਤਰ੍ਹਾਂ ਦੀ ਸਕੀਮਾਂ ਕਈ ਵਾਰ ਹੋ ਜਾਇਆ ਕਰਦੀਆਂ। ਪਰ ਦੋਸਤੋ, ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਹੋ ਚੁੱਕਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਕੱਲ ਨੂੰ ਫੇਰ ਨਵਾਂ ਪ੍ਰੋਗਰਾਮ ਲੈ ਕੇ ਮੈਂ ਫੇਰ ਹਾਜ਼ਰ ਹੋਊਂਗਾ। ਤੇ ਚੈਨਲ ਨੂੰ ਜੇਕਰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਤੁਹਾਡਾ ਆਪਣਾ ਮਨਪਸੰਦ ਚੈਨਲ aaj news wala ਦੇ ਉੱਪਰ ਅਸੀਂ ਤੁਹਾਡੇ ਵਾਸਤੇ ਪ੍ਰੋਗਰਾਮ ਲੈ ਕੇ ਆਉਂਦੇ ਹਾਂ, ਜਿਹਦਾ ਨਾਮ ਹੈ Aah Chak Jawab, ਜਿਹਦੇ ਵਿੱਚ ਭਗਨਾ ਜੀ ਤੁਹਾਡੇ ਵਾਸਤੇ ਖਾਸ ਵੱਡੇ ਵੱਡੇ ਨਹੀਂ ਛੋਟੇ ਛੋਟੇ ਜਵਾਬ ਲੈ ਕੇ ਆਉਂਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੇ ਫੇਸਬੁੱਕ ਪੇਜ ਦੇ ਉੱਪਰ ਵੀ ਤੁਸੀਂ ਜਾ ਸਕਦੇ ਹੋ। ਫੇਸਬੁੱਕ ਦਾ ਪੇਜ ਸਾਡਾ ਹੈ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ ਹਾਊਸ, ਇਸ ਦੇ ਉੱਪਰ ਜਾ ਸਕਦੇ ਹੋ ਤੇ ਉੱਥੇ ਹੀ ਪਰਮਜੀਤ ਸਿੰਘ ਭਕਨਾ ਮੇਰਾ ਆਪਣਾ ਪੇਜ ਹੈ, ਉੱਥੇ ਵੀ ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਆ। ਤੇ ਸਾਡੀ ਵੈਬਸਾਈਟ www.aajnewswala.com ਦੇ ਉੱਪਰ ਵੀ ਜਾ ਕੇ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਦੋਸਤੋ, ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ ਤੇ Aah Chak Jawab.